ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਆਂ ਵਾਂਢੇ, ਆਏ ਆਂ ਪੁਰਾਣੇ ਕੱਪੜੇ ਪਾ ਕੇ। ਵਾਂਢੇ ਆਏ ਆਂ ਤੇ ਪਰ ਪੁਰਾਣੇ ਕੱਪੜੇ ਪਾ ਕੇ ਆਏ ਆਂ।
ਸਾਫ਼ ਸਫਾਈ ਦਾ ਵੀ ਕਹਿ ਲਓ ਨਾ।
ਆਪਣੇ ਦੋਹਤਿਆਂ ਦੇ ਘਰ ਆਏ ਆਂ। ਬੀਬੀ ਦੀ ਭਤੀਜੀ ਸੀ ਇੱਥੇ, ਰਿਸ਼ਤਾ ਲਿਆਂਦਾ ਸੀ ਬੀਬੀ ਨੇ, ਤੇ ਉਹਨਾਂ ਦੇ ਬੱਚੇ ਆ ਇੱਥੇ ਦੋ, ਤੇ ਉਹਨਾਂ ਦੇ ਸਾਹਮਣੇ ਹੀ ਵੱਡੇ ਬੇਟੇ ਨੇ ਕੋਠੀ ਲਈ ਆ ਬਣੀ ਬਣਾਤੀ, ਤੇ ਉਹ ਸਾਨੂੰ ਚਾਬੀ ਦੇ ਗਏ ਸੀ ਕੱਲ੍ਹ ਵੀ ਆਪਣਾ ਘਰ ਸੰਭਾਲੋ। ਤੇ ਅੱਜ ਫੇਰ ਅਸੀਂ ਸਫਾਈ ਕਰਨ ਵਾਸਤੇ ਆਏ ਆਂ ਕੋਠੀ ਦੀ, ਤੇ ਨੂੰਹ ਰਾਣੀਆਂ ਨੇ ਸਾਡੇ ਵਾਸਤੇ ਚਾਹ ਪਾਣੀ ਦਾ ਪ੍ਰੋਗਰਾਮ ਕਰ ਲਿਆ। ਬੜੀ ਖੇਚਲ ਕੀਤੀ ਆ ਰਾਜਵੀਰ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਅੱਜ ਆਏ ਆਂ ਅਸੀਂ ਨਵੇਂ ਘਰ। ਸਾਡੇ ਬੇਟੇ ਨੇ ਘਰ ਲਿਆ ਸੀਗਾ। ਉਹ ਜਿਹੜੇ ਘਰ ਵਾਲੇ ਸੀ, ਉਹ ਕੱਲ੍ਹ ਉਹਨਾਂ ਨੇ ਖਾਲੀ ਕਰ ਦਿੱਤਾ ਘਰ ਤੇ ਚਾਬੀਆਂ ਸਾਨੂੰ ਦੇ ਦਿੱਤੀਆਂ ਕਿ ਤੁਸੀਂ ਆਪਣਾ ਹੁਣ ਸੰਭਾਲੋ।
ਏਦਾਂ ਕਹਿ ਦੋ ਪਿੱਛੇ ਨੂੰ।
ਤੇ ਆਹ ਜਿਹੜਾ ਸਾਹਮਣੇ ਘਰ, ਆਹ ਜਿਹੜਾ ਟੈਂਕੀ ਵਾਲਾ, ਇਹ ਘਰ ਲਿਆ ਆਪਾਂ। ਤੇ ਆਹ ਸਾਡੇ ਦੋ ਘਰ ਵਾ, ਸਾਡੇ ਦੋਵਾਂ ਭਾਣਜਿਆਂ ਦੇ, ਇੱਕ ਆਹ ਵਾ, ਇੱਕ ਆਹ ਵਾ। ਤੇ ਹੁਣ ਅਸੀਂ ਸਾਫ਼ ਸਫਾਈ ਕਰਕੇ, ਇਹ ਇੱਕ ਆਂਹਦੀ ਆ ਵੀ ਸਾਡੇ ਵੱਲੋਂ ਰੋਟੀ ਖਾਓ, ਕੋਈ ਆਂਹਦੀ ਚਾਹ ਪੀਓ। ਮੈਂ ਕਿਹਾ ਨਹੀਂ, ਹੁਣ ਇੱਕ ਵੱਲੋਂ ਰੋਟੀ ਖਾਵਾਂਗੇ ਰਾਤ ਨੂੰ ਤੇ ਇੱਕ ਵੱਲੋਂ ਚਾਹ ਪੀ ਲੈਂਦੇ ਆਂ। ਤੇ ਹੁਣ ਇੱਕ ਨੇ ਚਾਹ ਬਣਾ ਲਈ ਏ, ਵੇਖ ਕਿੰਨਾ ਕੁ ਪਦਾਰਥ ਦੇ ਦਿੱਤੇ ਸਾਨੂੰ ਖਾਣ ਨੂੰ। ਨਾਲ ਪਕੌੜੇ ਆ, ਫੁੱਲ ਵੜੀਆਂ ਵਾ, ਚਾਹ ਵਾ, ਚਟਣੀ ਆ। ਤੇ ਇੰਨਾ ਹੀ ਬੜਾ ਹੁੰਦਾ ਭੈਣ ਭਰਾਵਾਂ ਦਾ, ਜੇ ਕੋਈ ਆਦਰ ਮਾਣ ਕਰਦਾ ਤੇ ਸਤਿਕਾਰ ਕਰਦਾ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸਬਸਕ੍ਰਾਈਬਰਾਂ ਸਾਰਿਆਂ ਦਾ ਧੰਨਵਾਦ। ਤੇ ਜਿਹੜੇ ਸਾਡੇ ਵੀਡੀਓ ਵੇਖਦੇ ਆ ਬੜੇ ਗੌਰ ਦੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਦੇ, ਸਾਨੂੰ ਸੋਹਣੇ ਸੋਹਣੇ ਕਮੈਂਟ ਲਿਖ ਕੇ ਭੇਜਦੇ ਆ ਤੇ ਬੜਾ ਪਿਆਰ ਦਿੰਦੇ ਆ, ਤੇ ਬਹੁਤ ਬਹੁਤ ਧੰਨਵਾਦ।
ਬਾਕੀ ਮਾਲਕ ਨੇ ਬਹੁਤ ਕਿਰਪਾ ਕੀਤੀ ਆ ਕਿ ਸਾਡੇ ਇੱਧਰ ਭਣੇਵਿਆਂ ਦੇ ਘਰ ਵਾ ਤੇ ਸਾਹਮਣੇ ਸਾਡੇ ਬੇਟੇ ਦਾ ਘਰ ਹੋ ਗਿਆ ਵਾ।
ਸਾਹਮਣੇ ਹੀ ਘਰ ਹੋ ਗਿਆ।
ਹਾਂ, ਤੇ ਲਾਗੇ ਲਾਗੇ ਸਾਰੇ ਬਹੁਤ ਵਧੀਆ ਹੋ ਗਿਆ ਵਾ। ਪਰ ਸਾਡੇ ਆਪਣੇ ਘਰ ਤੋਂ ਥੋੜ੍ਹੀ ਜਿਹੀ ਦੂਸਰੀ ਗਲੀ ਪੈ ਜਾਂਦੀ, ਸਾਡਾ ਪਿਛਲੀ ਗਲੀ 'ਚ ਘਰ ਬਣ ਜਾਂਦਾ ਪਹਿਲਾਂ ਤੇ ਨਵਾਂ ਘਰ ਇੱਥੇ ਆ। ਹੁਣ ਸਾਨੂੰ ਕੋਈ ਮਹਿਸੂਸ ਨਹੀਂ ਹੋਣਾ।
ਵੀ ਚੁੱਕ ਕੇ ਤੇ
ਹੁਣ ਸਾਨੂੰ ਕੋਈ ਮਹਿਸੂਸ ਨਹੀਂ ਹੋਣਾ ਵੀ ਵੱਖਰਾ ਘਰ ਵਾ ਜਾਂ ਦੂਜੀ ਗਲੀ 'ਚ ਘਰ ਵਾ। ਹੁਣ ਇਹ ਆਹਮੋ ਸਾਹਮਣੇ ਘਰ ਹੋ ਗਿਆ, ਇੱਥੇ ਵੀ ਸਾਨੂੰ ਓਨਾ ਹੀ ਪਿਆਰ ਮਿਲਣਾ ਜਿੰਨਾ ਸਾਨੂੰ ਉੱਧਰ ਮਿਲਦਾ ਵਾ।
ਆ ਜਾਓ ਹੁਣ ਤੁਸੀਂ ਵੀ ਆਣ ਕੇ ਪਕੌੜੇ ਖਾਓ।
ਕੁਲਜੀਤ
ਤੇ ਜਦੋਂ ਕੋਈ ਆਓਗੇ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਦਾ ਘਰ, ਕੁਲਜੀਤ ਬੋਲ।
ਮਾਸਾ ਉੱਚੀ ਬੋਲ ਪਿਆ ਕਰੋ ਕਿ
ਉੱਚੀ ਨਹੀਂ, ਪਤਾ ਨਹੀਂ ਬੋਲਣਾ।
ਚਲੋ।
ਚਲੋ ਹੁਣ ਵਿਖਾਲਦੇ ਉੱਧਰ ਆਪਣੇ ਘਰ ਜਿਹੜਾ ਲਿਆ ਆਪਾਂ।
ਹਾਂਜੀ, ਹਾਂਜੀ।
ਹਾਂ।
ہاں جی، آؤ وکھالدے تہانوں۔ ایہہ آ مین گلی، گੇਟ۔ تے اوہ بٹالے توں ہوشیارپور، چنڈی گڑھ نوں روڈ جاندا، ایہدے بالکل اتے آ۔ ساڈے بھانجیاں دا گھر آ۔ اک آہ کوٹھی آ، اک آہ وا۔ آہ ایہناں دا مین ਗੇਟ آ ایس ਗਲੀ ਘਰ ਦਾ। ਤੇ دوجے ਘਰ ਦਾ ਆਹ ਮੇਨ ਗੇਟ ਆ۔ ਇਹਨਾਂ ਦਾ ਘਰ ਆ ਤੇ ਆਹ ਨਾਲ ਹੀ ਅਸੀਂ ਲਿਆ ਘਰ ਹੁਣ ਜਿਹੜਾ ਨਵਾਂ। ਤੇ ਆ ਜਾਓ ਤੁਹਾਨੂੰ ਵਿਖਾਲਦੇ ਆਂ। ਆਹ ਦੁਕਾਨ ਆ। ਆਹ ਗੁਰਨਵਾਜ ਖੇਡਣ ਡਿਆ। ਗੁਰਨਵਾਜ, ਮੋਟਰਸਾਈਕਲ ਆਉਣ ਡੇ। ਆਹ ਗੁਰਨਵਾਜ ਨੇ ਵੇਖ ਲਓ ਕਿੱਦਾਂ ਗੱਡੀ ਆ ਤੇ ਡਿਆ ਚਲਾਉਣ। ਆਹ ਤੁਹਾਨੂੰ ਵਿਖਾਲਦੇ ਅੰਦਰੋਂ ਹੁਣ। ਆਹ ਘਰ ਆ ਲਿਆ ਜਿਹੜਾ ਹੁਣ। ਆਹ ਦੁਕਾਨ ਜਿਹੜੀ ਬਾਹਰੋਂ ਦਿਖਾਈ ਤੁਹਾਨੂੰ, ਸ਼ਟਰ ਲੱਗਾ, ਇਹਦੇ ਨਾਲ ਹੀ ਇਹਨਾਂ ਨੇ ਬਾਥਰੂਮ ਬਣਾਏ ਆ। ਨਾਲ ਬੀਮ ਵੇਖ ਲਓ ਕਿੱਡੇ ਕਿੱਡੇ ਬੀਮ ਪਾਏ ਆ। ਤੇ ਆਹ ਕਮਰਾ ਇੱਕ, ਤੇ ਆਹ ਇਹਨੇ ਪੌੜੀਆਂ ਬੰਦੇ ਨੇ ਇਹਨਾਂ ਨੇ ਇੱਥੋਂ ਚਾੜ੍ਹ ਦਿੱਤੀਆਂ ਸੀ ਉੱਪਰ ਨੂੰ, ਆ ਜਾਂਦੀਆਂ। ਤੇ ਆਹ ਇੱਕ ਕਮਰਾ, ਇੱਕ ਆਹ ਵਾ, ਇੱਕ ਕਮਰਾ ਆ ਜੇ। ਮਾਲਕ ਅੱਗੇ ਅਰਦਾਸਾਂ ਕਰਦੇ ਆਂ ਤੇ ਤੁਸੀਂ ਵੀ ਮਾਲਕ ਅੱਗੇ ਅਰਦਾਸ ਕਰਿਓ ਕਿ ਘਰ ਜਿਹੜਾ ਵਾ ਬੱਚਿਆਂ ਨੂੰ ਸੁੱਖ ਹੰਢਾਉਣਾ ਕਰੇ ਸੱਚੇ ਪਾਤਸ਼ਾਹ। ਮਾਲਕ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਇਹ ਘਰ ਦੇ ਵਿੱਚ ਵਸਣ ਵਾਲੇ ਜੀਅ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ ਮਾਲਕਾ। ਸਾਡੀਆਂ ਇਹੋ ਅਰਦਾਸਾਂ, ਬੇਨਤੀਆਂ, ਜੋਦੜੀਆਂ ਸੱਚੇ ਪਾਤਸ਼ਾਹ ਅੱਗੇ। ਤੇ ਇਹ ਸਾਹਮਣੇ ਹੀ ਘਰ ਉਹਨਾਂ ਦੇ, ਸਾਡੇ ਰਿਸ਼ਤੇਦਾਰਾਂ ਦੀ, ਇੱਕ ਆਹ ਤੇ ਇੱਕ ਆਹ। ਆਹ ਮੇਨ ਗਲੀ, ਆਹ ਗੇਟ। ਗੁਰਨਵਾਜ, ਆਹ ਵੇਖ ਗੱਡੀਆਂ ਚਲਾਉਣ ਡੇ, ਇਹਨੂੰ ਕੋਈ ਧੁੱਪ ਦੇ ਨਾਲ ਨਹੀਂ ਹੈਗਾ। ਵੇਖ ਪਾਣੀ ਦੇ ਵਿੱਚੋਂ ਦੀ, ਵੇਖ, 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 ਸ਼ੈਤਾਨੀਆਂ ਕਰਦਾ, ਮੁੜ ਕੇ ਬਿਮਾਰ ਹੋ ਜਾਣਾ। ਫਤਿਹ, ਇਹਨੂੰ ਨਾਲ ਲੈ ਜਾ ਘਰ ਨੂੰ। ਚਲੋ, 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 ਇੱਧਰ, ਇੱਧਰ। ਵੇਖ ਲੈ ਫਿਰ, ਵੇਖ ਪਾਣੀ ਦੇ ਵਿੱਚ। ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ, ਆਪਾਂ ਵੀ ਏਦਾਂ ਖੇਡਦੇ ਹੁੰਦੇ ਸੀ ਪਾਣੀ 'ਚ।
ਹਾਂ।
ਗੱਡੀ ਆਉਂਦੀ ਆ।
ਗੱਡੀ ਆ ਗਈ, ਗੱਡੀ, ਗੱਡੀ ਘਰ ਨੂੰ ਲੈ ਚਲੋ। ਚਲੋ। ਚੱਲ, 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 ਛੇਤੀ, ਛੇਤੀ। ਚੱਲ।
ਅੰਦਰ ਥੋੜਾ ਨਹੀਂ ਵਾ।
ਹੈਂ?
ਅੰਦਰ ਥੋੜਾ ਨਹੀਂ।
ਆ ਜਾਓ, ਆ ਜਾਓ, ਅੰਦਰ ਨਹੀਂ ਆਉਣੀ ਤੇ। ਬੀਬੀਆਂ ਚਾਹ ਪਾਣੀ ਪੀ ਲਿਆ ਵਾ। ਚਾਹ ਪਾਣੀ ਪੀ ਕੇ ਨਾ ਹੁਣ ਮੱਟ ਮੱਟ ਗੱਲਾਂ ਮਾਰਨ ਡਈਆਂ। ਹੈਂ? ਹੁਣ ਮਾਰਦੀਆਂ ਮੱਟ ਮੱਟ ਗੱਲਾਂ, ਵੇਖੋ।
ਆਹ ਹੁਣ ਖਾ ਪੀ ਕੇ ਬਹਿ ਗਏ ਆਪਾਂ।
ਹਾਂ, ਕਰਤੀਆਂ ਪਲੇਟਾਂ ਖਾਲੀ।
ਆਓ ਭੈਣ ਭਰਾ ਸਾਰੇ ਆਓ, ਤੁਹਾਨੂੰ ਵੀ ਵਧਾਈ ਦਈਏ, ਨਾਲੇ ਖਾਣਾ ਦਾਣਾ ਖਵਾ ਲਈਏ।
ਹਾਂ, ਹਾਂ, ਮੈਂ ਵੀ ਆਖਣ ਡਿਆ ਵੀ ਸਾਰੇ ਸਬਸਕ੍ਰਾਈਬਰਾਂ ਨੂੰ ਵੀ ਜਿਨ੍ਹਾਂ ਜਿਹੜੇ ਪਿਆਰ ਕਰਦੇ ਸਾਨੂੰ, ਆ ਜਾਓ, ਤੁਹਾਨੂੰ ਵੀ ਪਕੌੜੇ ਕੱਢ ਕੇ ਖਵਾਈਏ। ਤੇ ਜਿਨ੍ਹਾਂ ਨੇ ਲੂਣ ਵਾਲੀ ਚੀਜ਼ ਖਾਣੀ, ਲੂਣ ਵਾਲੀ ਖਾਵੇ, ਜਿਹੜੀ ਮਿੱਠੀ ਖਾਣੀ, ਮਿੱਠੀ ਖਾਵੇ।
ਜਿਹੜੀ ਜਿਹੜੀ ਆਪੋ ਆਪਣੀ ਡਿਮਾਂਡ ਵਾ, ਦੱਸੀ ਜਾਣ।
ਹਾਂ, ਤੇ ਹੁਣ ਰਾਤ ਦੀ ਰੋਟੀ ਵੀ ਇੱਥੇ ਰਹਿਣਾ ਵਾ, ਚਲੀਏ ਹੁਣ ਆਪਣੇ ਘਰ ਨੂੰ ਕਿ?
ਜੇ ਨਹੀਂ ਕੁਸਕਦੇ ਤੇ ਆਪ ਪੁੱਛ ਲੈਂਦੇ ਆ ਵੀ ਹੁਣ ਰਾਤ ਦੀ ਰੋਟੀ ਕਿੱਧਰ ਵਾ?
ਆਹੋ, ਆਹੋ।
ਰਾਜਵੀਰ, ਰਾਤ ਦੀ ਰੋਟੀ ਕਿੱਧਰ ਵਾ?
ਰਾਤ ਦੀ ਰੋਟੀ ਕਿੱਧਰ ਵਾ?
ਉਹ ਆਂਹਦੀ ਮੇਰੇ ਵੱਲ ਹੀ ਸਹੀ ਆ।
ਅੱਛਾ, ਤੇਰੇ ਵੱਲ ਹੀ ਆ?
ਉਹਦਾ ਇਰਾਦਾ ਵੀ ਇੱਕ ਇੱਕ ਦਿਨ ਦਾ ਸਿੱਧਾ ਹਿਸਾਬ ਹੋ ਜਾਊਗਾ ਨਾ।
ਅੱਛਾ, ਅੱਛਾ।
ਤੇ ਭਲਕ ਦਾ ਦਿਨ ਸਾਰਾ ਉੱਧਰ ਹੋ ਜਾਊਗਾ।
ਹਾਂ।
ਤਾਂ ਕਰਕੇ।
ਠੀਕ ਆ।
ਐਵੇਂ ਫੇਰੇ ਮਾਰਦੀਆਂ ਰਹਿਣਗੀਆਂ, ਕਦੀ ਉੱਧਰ, ਕਦੀ ਉੱਧਰ।
ਹਾਂ।
ਆਹੋ।
<laughs> ਨਹੀਂ ਤੇ ਹੁਣ ਤੁਹਾਡੇ ਲਾਗੇ ਹੀ ਰਹਿਣਾ ਕਿ।
ਹੋਰ।
ਇੱਥੋਂ ਬਿੱਕਾ ਆਖਣ ਡਿਆ ਸੀ, ਇੱਥੇ ਦੋ ਪਿੱਲਰ ਕੱਢ ਕੇ ਤੇ ਸਿੱਧਾ ਹੀ ਆ ਨਾ ਉੱਤੋਂ ਦੀ ਉੱਤੇ ਛੱਤ ਪਾ ਦੇਣੀ, ਸਿੱਧਾ ਇਦਾਂ ਹੀ ਡਾਇਰੈਕਟ ਆਇਆ ਕਰਨਗੇ ਉੱਤੋਂ ਹੀ।
ਠੀਕ ਆ, ਫੇਰ ਉੱਤੇ ਉੱਤੇ ਚੰਗਾ ਆ ਕੇ।
ਹਾਂ।
ਫਤਿਹ, ਸਤਿ ਸ਼੍ਰੀ ਅਕਾਲ ਬੁਲਾ ਦੇ।
ਫਤਿਹ, ਸਤਿ ਸ਼੍ਰੀ ਅਕਾਲ ਬੁਲਾ ਦੇ। ਬੁਲਾਈ ਅੱਗੇ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ, ਹੈ ਨਾ? ਸਿੰਮੂ, ਤੂੰ ਬੁਲਾ ਦੇ। ਸਤਿ ਸ਼੍ਰੀ ਅਕਾਲ ਕਹਿ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਇਹ ਕੁੜੀ ਸਾਡੀ ਜਿਹੜੀ ਆ, ਇਹ ਬੋਲੀਆਂ ਤੇ ਗਿੱਧਾ ਬਹੁਤ ਸੋਹਣਾ ਪਾਉਂਦੀ ਹੈ ਤੇ ਬੋਲੀਆਂ ਬਹੁਤ ਸੋਹਣੀਆਂ ਸੁਣਾਉਂਦੀ ਆ। ਮੁੜ ਕੇ ਇਹਦਾ ਕੱਲੀ ਦਾ ਵਲੌਗ ਬਣਾ ਕੇ ਤੁਹਾਨੂੰ ਦਿਖਾਵਾਂਗੇ। ਹੈਂ?
ਇੱਕ ਜਣ ਨੱਚੂ ਤੇ ਸਾਰੀਆਂ ਡਹਿ ਪੈਣਾ ਕੇ।
ਉਹ ਜੇ ਤੂੰ ਇੱਕ ਵਾਰ ਸ਼ੁਰੂ ਕਰ ਦੇ ਸਿੰਮੂ, ਇਹਨਾਂ ਵੀ ਡਹਿ ਪੈਣਾ ਵਾ।
ਚੱਲ ਆ, ਆ ਜਾ, ਆਪਾਂ ਨੱਚੀਏ ਦੋਵੇਂ ਜਾਣੀਆਂ ਆ।
ਆਂਹਦੇ ਹੁੰਦੇ ਨਾ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਆਹੋ।
ਏਦਾਂ ਇਹ ਆ ਵੀ ਤੂੰ ਨੱਚਣ ਲੱਗ ਪਈ, ਇਹਨਾਂ ਦਾ ਜੀ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਵੇਂ ਘਰ ਦੀ ਕਰ ਰਹੇ ਹਾਂ ਸਫਾਈ ਇੱਥੇ, ਕਿਉਂਕਿ ਪਰਦੇਸੀ ਆਦਮੀ ਰਹਿੰਦੇ ਸੀ ਤੇ ਉਹ ਗਏ ਇੱਥੋਂ ਘਰ ਦੇ ਵਿੱਚੋਂ, ਤੇ ਹੁਣ ਮੋਟਰਾਂ ਹੀ ਛੱਡ ਕੇ ਤੇ ਗਏ ਸਫਾਈ ਦਾ ਦੂਰੋਂ ਦੂਰ ਜ਼ੋਰ ਲਾਉਣ। ਤੇ ਮੈਂ ਇਹ ਗੱਲ ਕਰਨਾ ਵੀ ਆ ਜਾਓ, ਸਫਾਈ ਹੋ ਗਈ ਆ ਤੇ ਹੁਣ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਆ ਆਉਣ, ਤੁਹਾਨੂੰ ਪਕੌੜੇ ਕੱਢ ਕੇ ਖਵਾਈਏ, ਨਾਲੇ ਨਵਾਂ ਘਰ ਵਿਖਾ ਲਈਏ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੱਡੇ ਬੇਟੇ ਨੇ ਘਰ ਲਿਆ ਵਾ ਤੇ ਕੱਲ੍ਹ ਨੂੰ ਅਸੀਂ ਚਾਬੀ ਕੱਟ ਲੈਣਾ। ਨਹੀਂ, ਡੈਡੀ।
ਚਲੋ, ਚਲੋ, ਚਲੋ।
ਫੋਨ ਰੱਖੀ ਉੱਥੇ। ਵਿੱਚ ਨਾ ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੋਰ ਸਾਡੇ ਵੱਡੇ ਬੇਟੇ ਨੇ ਆਹ ਘਰ ਲਿਆ ਵਾ ਨਵਾਂ, ਬਣਿਆ ਬਣਾਤਾ, ਤੇ ਕੱਲ੍ਹ ਉਹਨਾਂ ਨੇ ਸਾਨੂੰ ਚਾਬੀ ਦੇ ਦਿੱਤੀ ਆ ਕਿ ਆਪਣਾ ਘਰ ਸੰਭਾਲੋ। ਫਿਰ ਅਸੀਂ ਰਾਤੀਂ ਆਏ ਸੀ, ਆਪਣਾ ਲੋਕ ਲਾਕ ਲਾ ਗਏ ਸੀ, ਹੁਣ ਸਵੇਰੇ ਆਏ ਆ ਤੇ ਸਫਾਈ ਕਰਨ ਡਏ ਆ। ਤੇ ਨਾਲੇ ਤੁਸੀਂ ਦੱਸਿਓ ਕਿੱਦਾਂ ਦਾ ਲੱਗਾ ਵਾ, ਵਿਖਾ। ਇੱਕ ਆਹ ਰੂਮ ਵਾ। ਚਲੋ, ਅਜੇ ਵਿੱਚ ਕੁਝ ਨਹੀਂ ਰੱਖਿਆ, ਯਾਨੀ ਕਿ ਅਜੇ ਸਫਾਈਆਂ ਹੀ ਚੱਲਣ ਡਈਆਂ ਵਾ। ਤੇ ਆਹ ਪੌੜੀਆਂ ਵਾਲਾ ਕਮਰਾ ਵਾ। ਚਲੋ ਕੁਲਜੀਤ ਕੌਰ ਜੀ, ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਘਰ ਵਾਲੀ ਜਿਹੜੀ ਬੀਬੀ ਆ ਕੋਠੀ ਵਾਲੀ, ਉਹ ਡਈ ਆਪਣੀ ਸਫਾਈ ਕਰਨ। ਅਸੀਂ ਵੀ ਨਾਲ ਡਏ ਹੈਲਪ ਕਰਾਉਣ, ਫਿਰ ਅਸੀਂ ਵਲੌਗ ਬਣਾਉਣ ਦਾ ਕਰਕੇ ਅਸੀਂ ਰੁਕ ਗਏ ਜਰਾ ਕੁ। ਅਸੀਂ ਆਖਿਆ ਚਲੋ ਹੁਣ ਲਿਆਂਦਾ ਸਾਰਾ ਕੁਝ। ਕੀ ਲਿਆਂਦਾ ਉਹ? ਕੀ ਲਿਆਂਦਾ ਪੁੱਤ? ਆਹੋ, ਤੇਜ਼ਾਬ ਤਜੂਬ ਜਿਹਾ ਲਿਆਂਦਾ, ਸਰਫ ਲਿਆਂਦੀ, ਸਾਰਾ ਕੁਝ ਪਾ ਕੇ। ਇੱਕ ਕਮਰਾ ਆਹ ਵਾ। ਥੱਲੇ ਸਾਰਾ ਹਾਲ ਹੀ ਆ ਛੱਤਿਆ, ਸਿਰਫ ਵਿੱਚ ਦੋ ਕਮਰੇ ਆ ਤੇ ਆਹ ਬਾਥਰੂਮ ਆ ਇੱਧਰ, ਇੱਕ ਦੁਕਾਨ ਵਾ ਤੇ ਹਾਲ ਪੂਰਾ ਛੱਤਿਆ ਹੋਇਆ ਜਿਹੜਾ ਵਾ। ਹਾਲ ਛੱਤ ਕੇ ਤੇ ਅਜੇ ਮਤਲਬ ਕਿ ਤਿੰਨ ਮੰਜ਼ਲੀ ਸਟੋਰੀ ਦਾ ਨਕਸ਼ਾ ਵਾ ਇਹ ਜਿਹੜਾ ਆਪਾਂ ਘਰ ਲਿਆ ਵਾ। ਤੇ ਆਹ ਦੁਕਾਨ ਵਾ, ਦੁਕਾਨ ਵੀ ਬੜੀ ਖੁੱਲ੍ਹੀ ਆ, ਜੋ ਮਰਜ਼ੀ ਆਪਾਂ ਕੱਪੜੇ ਸੀਣ ਦਾ ਕੰਮ ਕਰ ਸਕਦੇ ਆ, ਜੋ ਮਰਜ਼ੀ ਰੱਖ ਸਕਦੇ ਆ ਇੱਥੇ ਹਰ ਇੱਕ ਚੀਜ਼। ਬਾਕੀ ਭੈਣ ਭਰਾਵਾਂ ਦੇ ਪੈਰਾਂ ਪਿੱਛੇ ਮਾਲਕ ਨੇ ਕਿਰਪਾ ਕੀਤੀ ਆ, ਚਲੋ ਲਿਆ ਵਾ। ਬੱਚੇ ਦੀ ਵੀ ਹੋਏਗਾ ਵੀ ਚਲੋ ਬੱਚੇ ਆਪੋ ਆਪਣਾ ਬਣਾਉਣ ਤੇ ਆਪੋ ਆਪਣੇ ਸਗੋਂ ਵਧੀਆ ਰਹਿਣਗੇ, ਸਾਨੂੰ ਕੋਈ ਮੁਸ਼ਕਲ ਨਾ ਆਊਗੀ ਬਾਅਦ ਵਿੱਚ। ਆਹ ਲੈ।
ਭਾਜੀ, ਦੁਕਾਨੇ ਆਇਓ।
ਹੈਂ?
ਦੁਕਾਨੇ ਆਇਓ ਮੈਂ।
ਆਹੋ,
ਦੁਕਾਨੇ ਆਇਓ, ਮਾਲ ਲੈਣਾ।
ਜਦੋਂ ਕੋਈ ਦੁਕਾਨ ਤੇ ਚੀਜ਼ ਰੱਖੀ, ਫਿਰ ਏਦਾਂ ਹੀ ਗਾਂਹ ਪਿਛਾਂਹ ਜਿਹੜੇ ਏਦਾਂ ਹੀ ਕਹਿ ਦਿੰਦੇ ਆ।
ਇਹ ਭੈਣ ਭਰਾ ਦੱਸਣਗੇ ਵੀ ਦੁਕਾਨ ਪਾ ਲਈਏ ਕਿ ਜਾਂ ਨਹੀਂ।
ਜਾਂ ਡਰਾਇੰਗ ਰੂਮ ਬਣਾ ਲਈਏ ਇਹਦਾ।
ਇਹਨੂੰ ਡਰਾਇੰਗ ਰੂਮ ਬਣਾ ਲਈਏ, ਕਿਉਂਕਿ ਮੇਨ ਗਲੀ ਆਹ ਲੱਗਦੀ ਜੇ, ਬਾਹਰ ਦੀ ਗਲੀ ਜਿਹੜੀ ਆ, ਆਹ ਜੇ। ਤੇ ਬਾਹਰੋਂ ਵਿਖਾਲਦੇ ਇਹਨੂੰ ਕਰਕੇ।
ਆਹ ਸ਼ਟਰ ਲੱਗਾ।
ਇਹ ਆਹ ਸ਼ਟਰ ਲੱਗਾ।
ਮੇਨ ਗੇਟ ਉਹ, ਐਂਟਰੀ ਪਹਿਲਾਂ ਵਿਖਾਲਣੀ ਹੋਈ, ਮਗਰੋਂ ਵਿਖਾਲਣ ਡਏ ਆ।
ਹਾਂ, ਚਲੋ ਕੋਈ ਨਹੀਂ।
ਉਧਰੋਂ ਵਿਖਾ ਐਂਟਰੀ।
ਉਹ ਮੇਨ ਗੇਟ ਆ।
ਅਜੇ ਤਾਂ ਕੰਮ ਬਹੁਤ ਜ਼ੋਰਾਂ ਤੇ ਚੱਲਣਾ ਵਾ, ਸਫਾਈ ਬਹੁਤ ਹੋਣ ਵਾਲੀ ਆ।
ਹਾਂ।
ਫਿਰ ਹੌਲੀ ਹੌਲੀ ਇੱਕ ਬੈੱਡ ਲਿਆਵਾਂਗੇ, ਗੱਦੇ ਲਿਆਵਾਂਗੇ, ਪੱਖਾ ਲਿਆਵਾਂਗੇ।
ਹਾਂ।
ਫਿਰ ਹੌਲੀ ਹੌਲੀ ਇੱਥੇ ਵਿਆਹ ਕਰਾਂਗੇ, ਘੜੀ ਪਲ ਆਣ ਕੇ।
ਤੇ ਆਹ ਜਿਹੜੇ ਘਰ ਵਾ, ਇਹ ਸਾਡੇ ਮਾਮੇ ਦੀ ਬੇਟੀ, ਉਹਨਾਂ ਦੇ ਗਾੜੀ ਨੌਵਾਂ ਪੁੱਤਾਂ ਦਾ ਘਰ ਵਾ।
ਸਾਡੇ ਭਣੇਵੇਂ ਆਏ।
ਭਣੇਵੇਂ ਸਾਡੇ। ਇੱਕ ਆਹ ਘਰ ਵਾ, ਆਹ ਗੇਟ ਵਾ, ਤੇ ਇੱਕ ਇੱਧਰ ਆਹ ਜਿਹੜਾ।
ਅਮਰਜੀਤ ਜਿਹੜਾ ਵੀਡੀਓ 'ਚ ਵੀ ਆਇਆ ਸੀ ਸੁੱਖ ਦਾ ਰਿਸ਼ਤਾ ਲੈ ਕੇ।
ਹਾਂ, ਜਿਹੜਾ ਅਮਰਜੀਤ ਵੀਡੀਓ ਦੇ ਵਿੱਚ ਆਇਆ ਸੀ ਸੁੱਖ ਦਾ ਰਿਸ਼ਤਾ ਲੈ ਕੇ।
ਇਹ ਉਹਨਾਂ ਦੇ ਘਰ ਵਾ ਤੇ ਆਹ ਨਾਲ ਫਿਰ ਸਾਡਾ ਬਣ ਗਿਆ।
ਬਾਬੇ ਨੇ ਕਿਰਪਾ ਕਰਤੀ, ਆਹਮੋ ਸਾਹਮਣੇ ਘਰ ਮਿਲ ਗਏ ਆ।
ਆ
ਉਦਾਂ ਸਾਡੀ ਗਲੀ ਦੂਸਰੀ ਪੈਂਦੀ ਆ।
ਤੇ ਆ ਮੇਨ ਰੋਡ ਆ ਜੇ ਇੱਥੋਂ ਮੇਨ ਟਾਂਡਾ, ਸ਼੍ਰੀ ਹਰਗੋਬਿੰਦ ਬਟਾਲੇ ਤੋਂ ਸਿੱਧਾ ਹੁਸ਼ਿਆਰਪੁਰ, ਟਾਂਡਾ, ਚੰਡੀਗੜ੍ਹ।
ਟਾਂਡਾ। ਇੱਥੋਂ ਝੱਟ ਬੱਸੇ ਚੜ੍ਹ ਜਿਆ ਕਰਨਾ ਕੁੜੀਆਂ ਨੇ।
ਹਾਂ, ਬਿਲਕੁਲ ਉੱਤੇ ਰੋਡ ਦੇ ਉੱਤੇ ਹੀ ਆਪਾਂ ਬੈਠੇ ਆ। ਤੇ ਇਹ ਆ ਵੀ ਸਾਰੇ ਭੈਣ ਭਰਾ ਨੂੰ ਬੇਨਤੀ ਆ ਵੀ ਆਓ ਜਲਦੀ ਹੁਣ।
ਆਹੋ, ਨਵਾਂ ਘਰ ਵਿਖਾ ਲਈਏ ਤੁਹਾਨੂੰ।
ਹੈਂ, ਹਾਂ, ਅੱਜ ਤਾਂ ਥੱਕ ਹੀ ਗਏ ਆ ਤੇ ਹੁਣ ਲੌਂਗ ਇਲਾਇਚੀਆਂ ਵਾਲੀ ਚਾਹ
ਪਾਠ ਕਰਾਇਓ, ਪਾਠ ਕਰਾਇਓ ਨਾ ਤੁਸੀਂ।
ਆਹੋ, ਵਧੀਆ ਬਣਾ ਕੇ।
ਹੈ ਪਾਠ ਕਰਾਵਾਂਗੇ ਕਿ ਤੇ ਨਹੀਂ, ਇੱਕ ਸੁਨੇਹਾ ਦੇ ਸਬਸਕ੍ਰਾਈਬਰਾਂ ਨੂੰ ਆਪਣੇ ਨੂੰ ਦੇਣਾ ਨਾ।
ਪਾਠ ਕਰਾਇਓ ਨਾ। ਸੁਖਮਨੀ ਸਾਹਿਬ ਦਾ ਹੀ ਕਰਾਇਓ।
ਤੇ ਤੂੰ ਵੀ ਆ ਜਾ ਵਿੱਚ ਕਿ ਤੂੰ ਸੰਗਦੀ ਆ? ਲੈ ਤੂੰ ਪਰਾਂ ਚੱਲ ਜਾ।
ਆ ਲੈ ਆ ਜਾ ਵੇਖੋ।
ਮੈਂ ਲਿਆਉਣੀ ਚਾਹ ਬਣਾ
ਸਫਾਈ ਅਜੇ ਹੋਣ ਡਈ ਬੜੇ ਜੋਰਾਂ ਤੇ।
ਨਹੀਂ, ਸਫਾਈ ਅਜੇ ਹੋਣ ਡਈ ਆ।
ਲਿਆਉਣੀ ਮੈਂ ਚਾਹ, ਲਿਆਉਣੀ ਮੈਂ ਚਾਹ ਬਣਾ ਕੇ।
ਹੈ
ਅਜੇ 2 ਘੰਟੇ ਲੱਗ ਜਾਣੇ ਆ ਸਫਾਈ ਨੂੰ ਹੀ, ਇੰਨਾ ਕੰਮ ਆ ਯਾਨੀ ਕਿ ਬਹੁਤ ਜਦੋਂ।
ਤੂੰ ਚਾਹ ਤੂੰ ਲਿਆਵੇਂਗੀ ਚਾਹ ਕਿ ਅਸੀਂ ਲਿਆਈਏ ਘਰੋਂ?
ਨਹੀਂ, ਮੈਂ ਲਿਆਉਣੀ ਆ, ਤੁਸੀਂ ਕਿਉਂ ਲਿਆਉਣੀ?
ਅੱਛਾ ਤੇ ਰਾਤ ਦੀ ਰੋਟੀ ਫਿਰ ਉਹਨਾਂ ਵੱਲ?
ਤੁਸੀਂ ਆਏ ਖਾ ਦੋਨੋਂ।
ਹੈਲੋ।
ਨਹੀਂ, ਕੋਈ ਰੋਟੀ ਵੀ ਖਾ ਲਾਂਗੇ।
ਅੱਛਾ, ਨਹੀਂ ਰਾਤ ਨਹੀਂ, ਫਿਰ ਇੱਕ ਟਾਈਮ ਤੇਰੇ ਵੱਲ ਤੇ ਇੱਕ ਟਾਈਮ ਉਹਨਾਂ ਵੱਲ।
ਆਹੋ, ਇਦਾਂ ਹੀ ਆ। ਮੁੜ ਕੇ ਨਾਲੇ ਤੇ ਅਗਲੀ ਦਾ ਰਾਸ਼ਨ ਪਾਣੀ ਬਚ ਜਾਣਾ ਵਾ, ਨਾਲੇ ਉਹਨੇ ਗੁੱਸਾ ਕਰਨਾ ਵੀ ਸਾਡੇ ਘਰੋਂ ਨਹੀਂ ਖਾਧਾ।
ਹਾਂ, ਆ ਉਹਨੇ ਗੁੱਸਾ ਕਰਨਾ ਵਾਕਿਆ ਠੀਕ ਗੱਲ ਹੈ।
ਅੱਜ ਤੁਹਾਡੇ ਘਰੋਂ ਚਾਹ ਤੇ ਉਧਰੋਂ ਰੋਟੀ, ਤੇ ਜੇ ਭਲਕੇ ਆਵਾਂਗੇ ਤੇ ਫਿਰ ਉਧਰੋਂ ਚਾਹ ਤੇ ਤੁਹਾਡੇ ਘਰੋਂ ਰੋਟੀ, ਹੈ ਨਾ?
ਉਧਰ ਰਾਤ ਨੂੰ ਰੋਟੀ ਉਧਰ। ਆਹੋ, ਇਦਾਂ ਕਰ ਲਾਂਗੇ।
ਮਨਜ਼ੂਰ ਵਾ? ਦੱਸ ਦੋ ਸਾਨੂੰ।
ਹਾਂ।
ਮਨਜ਼ੂਰ ਹੈ, ਮਨਜ਼ੂਰ, ਕੋਈ ਗੱਲ ਮਾਂ ਮਨਜ਼ੂਰ।
ਹੈ ਮਨਜ਼ੂਰ ਵਾ? ਫੇਰ ਠੀਕ ਵਾ।